ਪੰਜਾਬੀਓ, ਇਸ ਟਾਈਮ ਆਪਾਂ ਗੁਰਦੁਆਰਾ ਸ਼੍ਰੀ ਸੰਗਤਸਰ ਸਾਹਿਬ ਖੜੇ ਆ, ਜਿਹੜਾ ਮੱਤੜ ਉਤਾੜ ਦੇ ਵਿੱਚ ਮੌਜੂਦ ਆ। ਇੱਥੇ ਬਾਈਆਂ ਨੇ ਬਹੁਤ ਵੱਡਾ ਤੇ ਨੇਕ ਉਪਰਾਲਾ ਕੀਤਾ ਹੈ। ਇਹਨਾਂ ਨੇ ਇੱਥੇ ਲੰਗਰ ਲਗਾਇਆ ਹੋਇਆ। ਕਿਹੜਾ ਲੰਗਰ ਲਗਾਇਆ ਹੋਇਆ? ਦਰਖਤਾਂ ਦਾ ਲੰਗਰ ਲਗਾਇਆ ਹੋਇਆ। ਜਿਵੇਂ ਚਾਹ ਪਾਣੀਆਂ ਦੇ, ਨਿਮਾਣੀਆਂ ਦੇ, ਜਲੇਬੀਆਂ ਦੇ, ਪਕੌੜਿਆਂ ਦੇ ਲੰਗਰ ਲਗਾਏ ਜਾਂਦੇ ਨੇ, ਉਦਾਂ ਹੀ ਇਹਨਾਂ ਨੇ ਦਰਖਤਾਂ ਦਾ ਲੰਗਰ ਲਗਾਇਆ ਹੋਇਆ। ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਮੱਤੜ, ਪ੍ਰੈਸ ਸਕੱਤਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਇਹ ਜਿਹੜਾ ਤੁਸੀਂ ਦਰਖਤਾਂ ਦਾ ਲੰਗਰ ਲਗਾਇਆ, ਇਹ ਤਰੀਕਾ ਦਿਮਾਗ ਦੇ ਵਿੱਚ ਕਿਵੇਂ ਆਇਆ? ਜਿਵੇਂ ਬਹੁਤ ਸਾਰੇ ਲੋਕ ਕਹਿੰਦੇ ਨੇ ਕਿਸਾਨ ਤਾਂ ਦਰਖਤਾਂ ਦੇ ਵੈਰੀ ਨੇ, ਕਿਸਾਨਾਂ ਨੇ ਤਾਂ ਕੋਈ ਵੀ ਦਰਖਤ ਛੱਡਿਆ ਨਹੀਂ, ਤਾਂ ਹੀ ਜਿਹੜੀ ਗਰਮੀ ਆ ਉਹ ਧਰਤੀ ਤੇ ਵੱਧ ਰਹੀ ਆ, ਤਾਂ ਹੀ ਹੁਣ ਅਸੀਂ ਮੁਸੀਬਤ ਦੇ ਵਿੱਚ ਪਏ ਹੋਏ ਆ। ਇਹ ਤਰੀਕਾ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ?
ਬਿਲਕੁਲ ਜੀ, ਜੇ ਕਿਸਾਨਾਂ ਨੇ ਕੁਝ ਦਰਖਤ ਸਾੜੇ ਆ, ਇੱਕ ਪਰਸੈਂਟ ਦੋ ਪਰਸੈਂਟ ਨੇ, ਤਾਂ ਉਹਦਾ ਖਮਿਆਜਾ ਅੱਜ ਭੁਗਤ ਰਹੇ ਆ ਕਿ ਉਹ ਗਰਮੀ ਜ਼ਿਆਦਾ ਹੈ। ਸੋ ਕਿਸਾਨ ਜਥੇਬੰਦੀਆਂ ਨੇ ਪਿਛਲੇ ਪੰਜਾਂ ਸਾਲਾਂ ਤੋਂ ਇਹ ਪੂਰਾ ਜ਼ੋਰ ਲਾਇਆ ਹੋਇਆ ਸੀ ਕਿ ਜਿਹੜੇ ਵੱਧ ਤੋਂ ਵੱਧ ਇਹ ਦਰਖਤ ਲਾਏ ਜਾਣ।
ਅੱਛਾ, ਜਿਹੜੇ ਹੁਣ ਤੁਸੀਂ ਦਰਖਤ ਇੱਥੇ ਲੈ ਕੇ ਆਏ ਹੋ, ਇਹ ਤੁਸੀਂ ਆਪਣੇ ਪਿੰਡ ਵੱਲੋਂ ਸੇਵਾ ਕਰ ਰਹੇ ਹੋ ਜਾਂ ਹੋਰ ਕੋਈ ਬਾਹਰੋਂ ਵੀ ਵੀਰਾਂ ਨੇ ਸੇਵਾ ਕੀਤੀ?
ਇਹ ਜੀ ਜਿਹੜੀ ਦਰਖਤਾਂ ਦੀ ਸੇਵਾ ਹੈ, ਇਹ ਇਹ ਮੇਰੇ ਛੋਟੇ ਵੀਰ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਪਿੰਡ ਮੱਤੜ ਉਤਾੜ, ਜ਼ਿਲ੍ਹਾ ਫਿਰੋਜ਼ਪੁਰ ਤੋਂ ਜੀ। ਉਹ ਪਿਛਲੇ ਡੇਢ ਸਾਲ ਤੋਂ ਅਮਰੀਕਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ। ਪੰਜਾਬ ਦੀ ਧਰਤੀ ਦੇ ਪੁੱਤਰ ਨੇ, ਪੰਜਾਬ ਨਾਲ ਪਿਆਰ ਹੈ। ਇਸ ਵਾਸਤੇ ਉਹਨਾਂ ਨੇ ਜਿਹੜਾ ਹੈ ਪੰਦਰਾਂ ਸੌ ਪੌਦਾ ਜਿਹੜਾ ਉਹ ਅੰਮ੍ਰਿਤਪਾਲ ਜੀ ਨੇ ਸਾਰੀ ਸੇਵਾ ਭੇਜੀ ਹੈ ਤੇ ਸਹਾਰਨਪੁਰ ਤੋਂ ਜਿਹੜੇ ਇਹ ਕੱਲ ਸਾਡੇ ਕੋਲ ਪਹੁੰਚੇ।
ਅੱਛਾ, ਸਾਡੀ ਗੁਰਬਾਣੀ ਦੇ ਵਿੱਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹਦੇ ਬਹੁਤ ਵੱਡੇ ਅਰਥ ਨੇ ਤੇ ਬਹੁਤ ਵੱਡਾ ਮਤਲਬ ਆ। ਤੁਸੀਂ ਦੇਖੋ, ਜਿਹੜੇ ਕਿਸਾਨਾਂ ਤੇ ਦੋਸ਼ ਲਗਾਏ ਜਾਂਦੇ ਨੇ ਕਿ ਇਹਨਾਂ ਨੇ ਦਰਖਤ ਕੋਈ ਛੱਡਿਆ ਨਹੀਂ, ਜਾਂ ਤਾਂ ਕਟਾਈ ਕਰ ਦਿੱਤੀ ਜਾਂ ਅੱਗ ਲਗਾ ਕੇ ਸਾੜ ਦਿੱਤੇ, ਉਹਨਾਂ ਦੇ ਮੂੰਹ ਤੇ ਤਮਾਚਾ ਜਿਹੜੇ ਬੋਲਦੇ ਸੀ। ਦੇਖੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਇਹਨਾਂ ਕਿਸਾਨਾਂ ਨੇ ਤੇ ਬਾਹਰ ਗਏ ਵੀਰਾਂ ਨੇ ਸੇਵਾ ਕਰਕੇ ਇਹ ਇੱਥੇ ਦਰਖਤਾਂ ਦੀ ਵੱਡੀ ਗਿਣਤੀ ਦੇ ਵਿੱਚ ਦਰਖਤਾਂ ਦੇ ਲੰਗਰ ਲਗਾਏ ਨੇ। ਮੈਂ ਤੁਹਾਨੂੰ ਦੱਸ ਦੇਣਾ ਆਪਾਂ ਕਿੱਥੇ ਖੜੇ ਆ। ਆਪਾਂ ਇਸ ਟਾਈਮ ਪਿੰਡ ਮੱਤੜ ਉਤਾੜ ਗੁਰਦੁਆਰਾ ਸ਼੍ਰੀ ਸੰਗਤਸਰ ਸਾਹਿਬ ਦੇ ਵਿੱਚ ਖੜੇ ਆ ਤੇ ਇੱਥੇ ਬਹੁਤ ਸਾਰੀਆਂ ਸੰਗਤਾਂ ਆਈਆਂ ਹੋਈਆਂ ਨੇ, ਜਿਨ੍ਹਾਂ ਨੂੰ ਆ ਜਿਹੜੇ ਤੁਸੀਂ ਦਰਖਤ ਦੇਖ ਰਹੇ ਹੋ, ਇਹ ਲੰਗਰ ਦੇ ਰੂਪ ਦੇ ਵਿੱਚ ਦਿੱਤੇ ਜਾ ਰਹੇ ਨੇ। ਇਹਨਾਂ ਬਾਈਆਂ ਦਾ ਬਹੁਤ ਵੱਡਾ ਉਪਰਾਲਾ, ਜਿਹੜੇ ਅਮਰੀਕਾ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਨਾਮ ਜੀ ਅੰਮ੍ਰਿਤਪਾਲ ਸਿੰਘ, ਜਿਹੜੇ ਮੱਤੜ ਉਤਾੜ ਦੇ ਵਸਨੀਕ ਨੇ। ਉਹਨਾਂ ਦੇ ਦਿਲ ਦੇ ਵਿੱਚ ਇਹ ਆਇਆ ਕਿ ਯਾਰ ਸਾਡੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਪੈ ਰਹੀ ਆ, ਮੀਂਹ ਪੈ ਰਹੇ ਨੇ। ਹੁਣ ਤੁਸੀਂ ਦੇਖੋ, ਥਾਂ ਥਾਂ ਤੇ ਗੁੱਡੀਆਂ ਫੂਕੀਆਂ ਜਾ ਰਹੀਆਂ ਨੇ। ਗੁੱਡੀਆਂ ਫੂਕਣ ਨਾਲ ਕਦੇ ਵੀ ਮੀਂਹ ਨਹੀਂ ਆਉਂਦੇ। ਜੇਕਰ ਤੁਸੀਂ ਦਰਖਤ ਲਗਾਓਗੇ, ਜਿਹੜਾ ਇਹਨਾਂ ਬਾਈਆਂ ਨੇ ਉਪਰਾਲਾ ਕੀਤਾ, ਇਹ ਉਪਰਾਲਾ ਕਰੋਗੇ, ਫੇਰ ਮੀਂਹ ਆਉਣਗੇ, ਫੇਰ ਗਰਮੀ ਘਟੂਗੀ। ਕਿਉਂਕਿ ਜਿਹੜੇ ਦਰਖਤ ਹੁੰਦੇ ਨੇ, ਇਹ ਜਦੋਂ ਆਪਾਂ ਲਗਾਉਣੇ ਆ, ਆਕਸੀਜਨ ਛੱਡਦੇ ਨੇ, ਕਾਰਬਨ ਡਾਈਆਕਸਾਈਡ ਸਾਡੇ ਕੋਲੋਂ ਲੈਂਦੇ ਨੇ ਤੇ ਸਾਨੂੰ ਬਹੁਤ ਜ਼ਿਆਦਾ ਤੰਦਰੁਸਤ ਤੇ ਸਿਹਤਮੰਦ ਰੱਖਦੇ ਨੇ। ਇਹਨਾਂ ਬਾਈਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਹਰ ਇੱਕ ਵਿਅਕਤੀ ਨੂੰ ਇਹ ਉਪਰਾਲਾ ਕਰਨਾ ਚਾਹੀਦਾ, ਕਿਉਂਕਿ ਸਾਡੀ ਧਰਤੀ ਦੇ ਉੱਤੇ ਬਹੁਤ ਜ਼ਿਆਦਾ ਗਰਮੀ ਵੱਧ ਚੁੱਕੀ ਆ, ਤਾਂ ਕਿ ਜਿਹੜੀ ਗਰਮੀ ਨੂੰ ਜੇਕਰ ਰੋਕਣਾ ਤੁਸੀਂ ਤੇ ਇਹਨਾਂ ਬਾਈਆਂ ਦੀ ਤਰ੍ਹਾਂ ਇਹ ਉਪਰਾਲਾ ਲਾਜ਼ਮੀ ਕਰਨਾ ਚਾਹੀਦਾ। ਤੁਸੀਂ ਦੇਖੋ, ਇਹਨਾਂ ਨੇ ਕਿੰਨਾ ਸੋਹਣਾ ਉਪਰਾਲਾ ਕੀਤਾ। ਇੱਕ ਪਾਸੇ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਆ ਤੇ ਦੂਜੇ ਪਾਸੇ ਇਹਨਾਂ ਨੇ ਦਰਖਤਾਂ ਦੇ ਲੰਗਰ ਲਗਾਏ ਹੋਏ ਨੇ। ਤੁਸੀਂ ਦੇਖੋ, ਜਿਹੜੇ ਵੀ ਇੱਥੇ ਵੀਰ ਆ ਰਹੇ ਨੇ ਜਾਂ ਸੰਗਤਾਂ ਆ ਰਹੀਆਂ ਨੇ, ਇਹ ਜਿਹੜੇ ਸਾਡੇ ਕਿਸਾਨ ਭਰਾ ਨੇ, ਇਹ ਆਉਣ ਵਾਲੀਆਂ ਸੰਗਤਾਂ ਨੂੰ ਲੰਗਰ ਦੇ ਕੇ, ਲੰਗਰ ਕਾਹਦਾ, ਦਰਖਤਾਂ ਦਾ ਲੰਗਰ ਦੇ ਕੇ ਇੱਥੋਂ ਭੇਜ ਰਹੇ ਨੇ ਤੇ ਇਹਨਾਂ ਨੂੰ ਪ੍ਰੇਰਿਤ ਕਰ ਰਹੇ ਨੇ ਕਿ ਇਹ ਦਰਖਤ ਜਾ ਕੇ ਲਗਾਉਣੇ ਨੇ ਤੇ ਇਹ ਦਰਖਤ ਉਹੀ ਬੰਦਾ ਲਜਾਵੇ ਜਿਹੜਾ ਦਰਖਤ ਲਗਾ ਸਕਦਾ। ਤੁਸੀਂ ਦੇਖੋ, ਬਹੁਤ ਸੋਹਣਾ ਤੇ ਵਧੀਆ ਉਪਰਾਲਾ ਇਹਨਾਂ ਬਾਈਆਂ ਨੇ ਕੀਤਾ। ਕੁਝ ਵੀਰ ਬਾਹਰੋਂ ਵੀ ਨੇ ਜਿਨ੍ਹਾਂ ਨੇ ਇਹਨਾਂ ਦਰਖਤਾਂ ਦੀ ਸੇਵਾ ਕਰਵਾਈ ਹੈ, ਜਿਨ੍ਹਾਂ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ। ਤੇ ਹਰ ਇੱਕ ਵਿਅਕਤੀ ਨੂੰ ਦਰਖਤ ਲਗਾਉਣੇ ਚਾਹੀਦੇ ਨੇ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰੱਕੀ ਦੀ ਸ਼ਾਨ ਤੇ ਬਹੁਤ।